ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹਿ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਪਾਰ ਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ। ਇਹ ਧਿਆਨ ਨਾਲ ਦਇਆਲਾ ਉਚਾਰਨ ਕਰਨਾ ਹੈ। ਦੱਦੇ ਦੀਆਂ ਜਿਹੜੀਆਂ ਦਲਾਵਾਂ ਹਨ, ਇਹ ਦੀਰਘ ਲਾ ਕੇ ਬੋਲਣਾ ਹੈ। ਜ਼ਿਆਦਾ ਪਦ ਦਇਆਲਾ ਆਉਂਦਾ ਹੈ, ਦੱਦਾ ਈੜੀ ਸਿਆਰੀ ਐੜੇ ਕੰਨਾ ਲੱਲੇ ਕੰਨਾ, ਇਹ ਹੈ ਦਇਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨ ਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ। ਇਹ ਠਮਕ ਧਿਆਨ ਨਾਲ ਲਾਉਣੀ ਹੈ। ਚਰਨ ਆਧਾਰ ਤੇਰਾ, ਇੱਥੇ ਠਮਕ ਹੈ, ਪ੍ਰਭ ਸੁਆਮੀ। ਓਤ ਪੋਤ ਪ੍ਰਭ ਸਾਥ, ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਗੂਜਰੀ ਅਸ਼ਟਪਦੀਆ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਮਾਲ।
ਏਕ ਨਗਰੀ ਪੰਚ ਚੋਰ ਬਸੀਅਲੇ, ਵਰਜਤ ਚੋਰੀ ਧਾਵੈ।
ਹਾਂ, ਏਕ ਨਗਰੀ ਪੰਚ ਚੋਰ ਬਸੀਅਲੇ, ਇੱਥੇ ਵਿਸਰਾਮ ਹੈ, ਵਰਜਤ ਚੋਰੀ ਧਾਵੈ।
ਤ੍ਰਿਹ ਦਾਸ ਮਾਲ ਰਖੈ ਜੋ ਨਾਨਕ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਹੈ। ਤ੍ਰਿਹਿਦ ਸਮਾਲ ਰੱਖੈ, ਇੱਥੇ ਠਮਕ, ਤ੍ਰਿਹਿਦ ਸਮਾਲ ਰੱਖੈ ਜੋ ਨਾਨਕ, ਇੱਥੇ ਵਿਸਰਾਮ ਹੈ, ਮੋਖ ਮੁਕਤ ਸੋ ਪਾਵੈ।
ਤ੍ਰਿਹਦ ਸਮਾਲ ਰਖੈ ਜੋ ਨਾਨਕ।
ਤ੍ਰਿਹਿਦ ਸਮਾਲ ਰੱਖੈ ਜੋ ਨਾਨਕ। ਹਾਂਜੀ, ਤ੍ਰਿਹਿਦ ਸਮਾਲ ਰੱਖੈ ਜੋ ਨਾਨਕ।
ਤ੍ਰਿਹਦ ਸਮਾਲ ਰਖੈ ਜੋ ਨਾਨਕ, ਮੋਖ ਮੁਕਤ ਸੋ ਪਾਵੈ। ਚੇਤਹੁ ਬਾਸਦੇਵ ਬਨਵਾਲੀ।
ਹਾਂ, ਧਿਆਨ ਨਾਲ ਚੇਤਹੁ ਕਸ ਕੇ ਉਚਾਰਨ ਕਰਨਾ ਹੈ। ਚੇਤਹੁ ਵਾਸਦੇਵ ਬਨਵਾਲੀ।
RAM ਹਿਰਦੈ ਜਪ ਮਾਲੀ।
RAM ਹਿਰਦੈ ਜਪ ਮਾਲੀ।
ਰਹਾਉ।
ਉਰਦ ਮੂਲ ਜਿਸ ਸਾਖ ਤਲਾਹਾ।
ਉਰਦ ਮੂਲ ਜਿਸ, ਇੱਥੇ ਠਮਕ ਹੈ। ਸਾਖ ਤਲਾਹਾ, ਆਮ ਸਾਖ ਤਲਾਹਾ ਤੱਤਾ ਵੀ ਲਾ ਦਿੰਦੇ, ਨਖੇਰ ਕੇ ਪੜਨਾ, ਸਾਖ ਤਲਾਹਾ।
ਉਰਦ ਮੂਲ ਜਿਸ ਸਾਖ ਤਲਾਹਾ।
ਇੱਥੇ ਵਿਸਰਾਮ ਹੈ।
ਚਾਰ ਵੇਦ ਜਿਤ ਲਾਗੇ, ਸਹਿਜ ਭਾਇ ਜਾਏ ਤੇ ਨਾਨਕ।
ਜਾਏ ਤੇ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ। ਸਹਿਜ ਭਾਇ, ਸਹਿਜ ਭਾਇ ਜਾਏ ਤੇ ਨਾਨਕ, ਜਾਏ ਤੇ ਪਦ ਤੇ ਠਮਕ ਲਾ ਦੇਣੀ ਹੈ, ਨਾਨਕ ਪਦ ਤੇ ਵਿਸਰਾਮ ਹੈ।
ਸਹਿਜ ਭਾਇ ਜਾਏ ਤੇ ਨਾਨਕ, ਪਾਰ ਬ੍ਰਹਮ ਲਿਵ ਜਾਗੇ। ਪਾਰ ਜਾਤ ਘਰ ਆਗਣ ਮੇਰੈ, ਪੋਹਪ ਪੱਤਰ ਤਤ ਡਾਲਾ।
ਹਾਂ, ਪਾਰ ਜਾਤ ਇੱਥੇ ਯਮਕ ਲਾ ਦੇਣੀ ਹੈ। ਘਰ ਆਗਨ ਮੇਰੈ, ਆਗਨ ਕਸ ਕੇ ਬੋਲਣਾ ਹੈ। ਪਾਰ ਜਾਤ ਘਰ ਆਗਨ ਮੇਰੈ, ਪੁਹਪ ਪੱਤਰ ਤਤ ਡਾਲਾ।
ਸਰਬ ਜੋਤ ਨਿਰੰਜਨ ਸੰਭੂ, ਛੋਡਹੁ ਬਹੁਤ ਬਹੁਤ ਜੰਜਾਲਾ।
ਹਾਂ, ਸੰਭੂ ਉਚਾਰਨ ਕਰਨਾ ਹੈ ਤੇ ਹਿੰਦੀ ਵਾਲਾ ਵੀ ਕਈ ਪਦ ਬੋਲ ਜਾਂਦੇ ਆ, ਸੰਭੂ ਵੀ ਕਹਿ ਜਾਂਦੇ ਹਨ, ਪਰ ਸੰਭੂ ਠੀਕ ਹੈ। ਸਰਬ ਜੋਤ ਨਿਰੰਜਨ ਸੰਭੂ, ਛੋਡਹੁ ਬਹੁਤ ਜੰਜਾਲਾ।
ਸੁਣ ਸਿੱਖ ਵੰਤੇ ਨਾਨਕ ਬਿਨਵੈ,
ਸੋਣ ਸਿੱਖ ਵੰਤੇ ਨਾਨਕ ਬਿਨਵੈ।
ਛੋਡਹੁ ਮਾਇਆ ਜਾਲਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨ ਕਾਲਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ। ਤਿਸ ਕਾਰਨ ਕੰਮ ਨਾ ਧੰਦਾ ਨਾਹੀ, ਧੰਦਾ ਗ੍ਰਹੀ ਜੋਗੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਸ ਕਾਰਨ ਕੰਮ ਨਾ, ਇੱਥੇ ਠਮਕ, ਧੰਦਾ ਨਾਹੀ, ਇੱਥੇ ਵਿਸਰਾਮ ਹੈ। ਧੰਦਾ ਇੱਥੇ ਯਮਕ ਲਾ ਦੇਣੀ ਹੈ। ਗਿਰਹੀ ਜੋਗੀ।
ਕਾਮ ਕ੍ਰੋਧ ਅਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ। ਮਾਨ ਤਤ ਆਵਗਤ ਧਿਆਇਆ,
ਹਾਂ, ਅਵਗਤ ਅਵਿਗਤ ਨਹੀਂ ਕਹਿਣਾ ਹੈ। ਮਾਨ ਤਤ ਅਵਗਤ ਧਿਆਇਆ,
ਗੁਰ ਪ੍ਰਸਾਦੀ ਪਾਇਆ।
ਗੁਰ ਪ੍ਰਸਾਦੀ ਪਾਇਆ।
ਮਨ ਤਤ ਆਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਗਿਆਨ ਧਿਆਨ ਸਭ ਦਾਤ ਕਥੀਅਲੇ, ਸੇਤ ਬਰਨ ਸਭ ਦੂਤਾ। ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ।
ਇਹ ਵੀ ਪਾਠ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਬ੍ਰਹਮ ਕਮਲ ਮੱਧ, ਇੱਥੇ ਠਮਕ ਹੈ। ਤਾਸ ਰਸਾਦੰ, ਇੱਥੇ ਵਿਸਰਾਮ ਹੈ। ਜਾਗਤ, ਇੱਥੇ ਯਮਕ ਲਾਉਣੀ ਹੈ। ਨਾਹੀ ਸੂਤਾ, ਇਉਂ ਨਹੀਂ ਕਹਿਣਾ ਜਾਗਤ ਨਾਹੀ ਸੂਤਾ ਨਹੀਂ ਕਹਿਣਾ, ਜਾਗਤ ਨਾਹੀ ਸੂਤਾ।
ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਸਰਬ ਜੋ ਆਇਆ।
ਜੋ ਆਇਆ ਇਸ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ, ਇੱਥੇ ਯਮਕ ਲਾ ਦੇਣੀ ਹੈ, ਪਤਾਲਾ ਤੇ ਵਿਸਰਾਮ ਹੈ। ਨਾਨਕ ਸਰਬ ਜੋ ਆਇਆ।
ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਸਰਬ ਜੋ ਆਇਆ। ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ।
ਉਪਦੇਸ਼ ਗੁਰੂ ਮਾਮ, ਇੱਥੇ ਠਮਕ ਲੱਗੇਗੀ। ਪੁਨਹ ਨਾ ਗਰਭੰ।
ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ।
ਮਮ ਨਹੀਂ ਕਹਿ ਦੇਣਾ, ਮਾਮ ਪੋਲਾ ਹੀ ਬੋਲਣਾ ਹੈ।
ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ, ਬੇਖ ਤਾਜ ਅੰਮ੍ਰਿਤ ਪੀ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।